ਸੱਟ ਵੀ ਲੱਗ ਗਈ ਬਾਈ, ਬਚਾਅ ਹੋ ਗਿਆ ਤੁਹਾਡਾ? ਹਾਂਜੀ, ਬਹੁਤ ਬਚਾਅ ਹੋ ਗਿਆ। ਦੇਖੋ, ਆਟੋ ਦੇ ਵਿੱਚ ਨੰਬਰ ਉੰਬਰ ਦੇਖ ਰਹੇ ਨੇ।
ਜ਼ਖਮੀ ਵਿਅਕਤੀ ਨੂੰ ਹਸਪਤਾਲ ਲਿਜਾਣਾ ਇੱਕ ਵਿਅਕਤੀ ਨੂੰ ਉਸ ਵਕਤ ਭਾਰੀ ਪੈ ਗਿਆ ਜਦੋਂ ਹਸਪਤਾਲ ਵਾਲਿਆਂ ਨੇ ਉਸ ਨੂੰ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਤੈਨੂੰ ਉਦੋਂ ਹੀ ਜਾਣ ਦੇਵਾਂਗੇ ਜਦੋਂ ਇਸ ਵਿਅਕਤੀ ਦੇ ਪਰਿਵਾਰਿਕ ਮੈਂਬਰ ਇੱਥੇ ਆ ਜਾਣਗੇ, ਨਹੀਂ ਤਾਂ ਤੇਰੇ ਉੱਤੇ ਪਰਚਾ ਵੀ ਦਰਜ ਹੋ ਸਕਦਾ ਹੈ। ਦਰਅਸਲ ਦੇਰ ਰਾਤ ਬੱਸ ਸਟੈਂਡ ਫਲਾਈਓਵਰ ਦੇ ਉੱਤੇ ਡਿਵਾਈਡਰ ਦੇ ਨਾਲ ਇੱਕ ਆਟੋ ਟਕਰਾ ਜਾਂਦਾ ਹੈ। ਆਟੋ ਡਰਾਈਵਰ ਨਸ਼ੇ ਦੀ ਹਾਲਤ ਦੇ ਵਿੱਚ ਦੱਸਿਆ ਜਾ ਰਿਹਾ ਸੀ। ਉੱਥੇ ਮੌਜੂਦ ਲੋਕਾਂ ਨੇ ਇਨਸਾਨੀਅਤ ਦਿਖਾਉਂਦੇ ਹੋਏ ਇਸ ਡਰਾਈਵਰ ਨੂੰ ਹਸਪਤਾਲ ਪਹੁੰਚਾਇਆ, ਜਿੱਥੇ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ। ਡਰਾਈਵਰ ਨੂੰ ਹਸਪਤਾਲ ਲਿਜਾਣ ਵਾਲੇ ਨੌਜਵਾਨ ਨੇ ਦੱਸਿਆ ਕਿ ਇਹ ਡਰਾਈਵਰ ਨਸ਼ੇ ਦੀ ਹਾਲਤ ਦੇ ਵਿੱਚ ਸੀ। ਜਦੋਂ ਉਸ ਨੂੰ ਹਸਪਤਾਲ ਲੈ ਕੇ ਗਿਆ ਤਾਂ ਉਸ ਨੂੰ ਕੇਸ ਦਰਜ ਕਰਨ ਦੀ ਗੱਲ ਆਖੀ ਗਈ, ਪਰ ਉਸਨੇ ਤਾਂ ਸਿਰਫ ਮਦਦ ਹੀ ਕੀਤੀ ਸੀ। ਹਾਲਾਂਕਿ ਉੱਥੇ ਮੌਜੂਦ ਪੁਲਿਸ ਦਾ ਕਹਿਣਾ ਹੈ ਕਿ ਇਸ ਆਟੋ ਨੂੰ ਸਾਈਡ ਕਰਵਾ ਦਿੱਤਾ ਹੈ ਤਾਂ ਕਿ ਕੋਈ ਹਾਦਸਾ ਨਾ ਵਾਪਰੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੁਧਿਆਣਾ ਤੋਂ ਹੀ ਤਸਵੀਰਾਂ ਸਾਹਮਣੇ ਆਈਆਂ। ਹਾਲਾਂਕਿ ਮਦਦ ਕਰਨਾ ਵਿਅਕਤੀ ਨੂੰ ਕਿੰਨਾ ਭਾਰੀ ਪੈ ਗਿਆ ਕਿ ਉਸਨੇ ਇਲਜ਼ਾਮ ਲਗਾਏ ਨੇ ਕਿ ਉਲਟਾ ਹਸਪਤਾਲ ਵਾਲਿਆਂ ਨੇ ਉਸ ਤੇ ਹੀ ਪਰਚਾ ਦਰਜ ਕਰਵਾਉਣ ਦੀ ਗੱਲ ਆਖੀ ਹੈ। ਇਸ ਬਾਬਤ ਕੀ ਕੁਝ ਕਹਿਣਾ ਹੈ ਪੁਲਿਸ ਦਾ ਤੇ ਉਸ ਮੁੰਡੇ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਇਹ ਮੈਟਰ ਬਾਈ ਜੀ ਹੁਣ ਆਏ ਆ ਮੌਕੇ ਤੇ, ਅਸੀਂ ਮੌਕੇ ਤੇ ਆਏ ਆ।
ਹਾਂਜੀ,
ਇਹ ਐਕਸੀਡੈਂਟ ਹੋਇਆ ਵਾ, ਨਾ ਕੋਈ ਡਰਾਈਵਰ ਆ ਨਾ ਕੋਈ ਤੇ ਹੋਰ ਆ ਮੌਕੇ ਦਾ ਗਵਾਹ।
ਅੱਛਾ
ਸੁਬਾਹ ਜੋ ਜੋ ਹੋਊਗੀ ਅਗਲੀ ਤਫਤੀਸ਼, ਉਹ ਕਾਰਵਾਈ ਕੀਤੀ ਜਾਊਗੀ।
ਸਰ, ਲੱਗਦਾ ਕਿ ਵੀ ਨਸ਼ੇ ਦੀ ਹਾਲਤ ਸੀ ਕਿੱਦਾਂ ਕੀ?
ਇਹ ਲੱਗਦਾ ਜਿਵੇਂ ਕਿਸੇ ਤੋਂ ਵੱਜਿਆ ਹੁੰਦਾ ਇਹ, ਬਾਕੀ ਸੁਬਾਹ ਪਤਾ ਲੱਗਣਾ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਵੱਡਾ ਕੋਈ?
ਕੋਈ ਪਤਾ ਨਹੀਂ ਬਈ, ਚਲੇ ਗਏ ਸਾਡੇ ਆਉਣ ਤੋਂ ਪਹਿਲਾਂ, ਹੁਣ ਕੋਈ ਬੰਦਾ ਮੌਜੂਦ ਨਹੀਂ ਇੱਥੇ ਮੌਕੇ ਵਾਲਾ।
ਸਰ, ਤੁਹਾਨੂੰ ਕਿੱਦਾਂ ਪਤਾ ਲੱਗਿਆ?
ਸਾਨੂੰ PCR 46 ਨੇ ਇਤਲਾਹ ਦਿੱਤੀ ਸੀ।
ਅੱਛਾ ਸਰ, ਕੋਈ ਪਤਾ ਨਹੀਂ ਲੱਗਿਆ ਵੀ ਕਾਰਨਾਂ ਦਾ ਵੀ ਕਿੱਦਾਂ ਹੋਇਆ
ਕੋਈ ਕਾਰਨ ਦਾ ਕੋਈ ਪਤਾ ਨਹੀਂ ਲੱਗਿਆ। ਨਹੀਂ ਕੋਈ ਆਊਗਾ ਨਾ ਬੰਦੇ ਦਾ ਪਤਾ, ਨਾ ਕੋਈ ਇੰਟੀਮੇਸ਼ਨ ਆਈ ਸਾਡੇ ਕੋਲੇ।
ਤੇ ਬੰਦੇ ਦਾ ਵੀ ਨਹੀਂ ਪਤਾ ਲੱਗਿਆ?
ਹੁਣੇ ਹੀ ਦੱਸਿਆ ਸਾਨੂੰ PCR ਨੇ।
ਸਰ, ਗੱਡੀ ਕਿੱਥੇ ਲੈ ਕੇ ਜਾਓਗੇ ਹੁਣ?
ਗੱਡੀ ਇੱਥੇ ਲਾਵਾਂਗੇ ਚੌਂਕੀ।
ਤੇ ਅੱਛਾ ਸਰ, ਗੱਡੀ ਵੱਜੀ ਕਿਹਦੇ 'ਚ ਸੀ?
ਇਹ ਫੁੱਟਪਾਥ ਨਾਲ ਟਕਰਾਈ ਹੋਈ ਹੈ।
ਠੀਕ ਹੈ ਜੀ।
ਇਹ ਲੱਗਦਾ ਜਿਵੇਂ ਕਿਸੇ ਦਾ ਨਸ਼ਾ ਨੁਸ਼ਾ ਕੀਤਾ, ਫੁੱਟਪਾਥ ਨਾਲ ਟਕਰਾਈ ਹੁੰਦੀ ਹੈ। ਕੋਈ ਮੌਕੇ ਤੇ ਹੈ ਨਹੀਂ ਗਵਾਚਾ ਸਾਡੀ ਕੋਲ।
ਲੁਧਿਆਣਾ ਨੰਬਰ ਹੈ ਜੀ ਗੱਡੀ ਦਾ?
ਹਾਂ, ਲੁਧਿਆਣਾ PB 10 DA 1284।
accident
12 ਚਲਾ ਠੀਕ ਹੈ, ਚੌਂਕੀ ਬੱਸ ਸਟੈਂਡ ਦੀ ਹੈ ਜੀ?
ਆਟੋ ਆ। ਹਾਂ, ਬੱਸ ਸਟੈਂਡ ਦਾ ਜੀ।
ਇਹ
ਠੀਕ ਹੈ ਜੀ।
ਓਕੇ।
ਪੁਲ ਤੇ ਐਕਸੀਡੈਂਟ ਪੁਲ ਤੇ ਹੋਇਆ ਜੀ ਇਹ?
ਹੈ ਪੁਲ ਦੇ ਉੱਪਰ ਹੋਇਆ, ਜੋ ਬੱਸ ਸਟੈਂਡ ਤੋਂ ਇੱਧਰ ਨੂੰ ਜਾਂਦਾ ਗਿੱਲ ਚੌਂਕ ਵੱਲ ਨੂੰ।
ਸਰ, ਧੁੰਦ ਦਾ ਕਾਰਨ ਹੈ, ਇਹਨੂੰ ਪ੍ਰਬੰਧ ਕਰਕੇ ਸਾਈਡ ਤੇ ਕੀਤਾ ਜਾਊਗਾ ਵੀ ਕੋਈ ਵੱਡਾ ਨੁਕਸਾਨ ਹੋਰ ਨਾ ਹੋਵੇ।
ਸਾਈਡ ਤੇ ਕੀਤਾ ਜਾਊਗਾ, ਨਹੀਂ ਐਕਸੀਡੈਂਟ ਹੋਰ ਹੋਣ ਦਾ ਖਤਰਾ ਹੈ।
Thank you.
Okay.
ਤੁਹਾਡਾ ਮੇਰਾ ਨਾਮ ASI Sandeep Kumar.
Sandeep Kumar, ਇਹ ਹੋਇਆ ਕਿੱਦਾਂ ਵਾਕਿਆ?
ਇਹ ਤਾਂ ਅਸੀਂ ਜਸਟ ਆਏ ਹੀ ਆ ਹੁਣੇ, ਤੇ ਮੈਂ ਦੇਖਦਾ ਕੀ ਆ, ਡਿਊਟੀ ਅਫਸਰ ਆ ਰਿਹਾ, ਫਿਰ ਤੁਹਾਨੂੰ ਦੱਸਦੇ ਹਾਂ।
ਅੱਛਾ, ਡਿਊਟੀ ਅਫਸਰ, ਐਕਸੀਡੈਂਟ ਜਿਹੜਾ ਬੰਦੇ ਦਾ ਐਕਸੀਡੈਂਟ ਹੋਇਆ, ਕਾਹਦੇ ਨਾਲ ਹੋਇਆ?
ਅਸੀਂ ਤਾਂ ਜਸਟ ਹੁਣੇ ਆਏ ਹੀ ਆ।
ਲੱਗਦਾ ਵੀ ਕਿਸੇ ਦੇ ਨਾਲ ਹੋਇਆ ਕਿ ਇਕੱਲਾ ਆਪਣੇ ਆਪ ਵੱਜਿਆ?
ਇਹ ਲੱਗ ਰਿਹਾ ਵੀ ਆਪ ਹੀ ਵੱਜਾ ਹੈ, ਧੁੰਦ ਹੋਣ ਦੇ ਕਰਕੇ ਇਹ ਕਾਰਨਰ ਇੱਥੇ ਵੱਜੀ ਹੈ ਤੇ ਉਹ ਅਪਸੈਟ ਹੋ ਗਿਆ ਉਹਦੇ ਨਾਲ।
ਹੂੰ ਹੂੰ
ਬੰਦਾ ਕੋ ਐਡਮਿਟ ਕਰਾਤਾ ਹਸਪੀਟਲ?
ਮੈਂ ਤਾਂ ਜਸਟ ਹੁਣੇ ਹੀ ਆਇਆ ਤੇ ਮੈਂ ਤੁਹਾਨੂੰ ਦੱਸ।
ਨਹੀਂ, ਮੈਂ ਕਹਿਣ ਦਾ ਮਤਲਬ ਉਹ ਬੰਦਾ ਤਾਂ ਹਸਪੀਟਲ ਭਜਾਤਾ ਨਾ?
ਹਾਂਜੀ, ਉਹ ਹਸਪੀਟਲ ਨੂੰ ਚਲੇ ਗਏ ਆ।
ਇਹ ਹੋਇਆ ਕਿਹੜੀ ਜਗ੍ਹਾ? ਇਹ ਪ੍ਰੋਪਰ ਜਗ੍ਹਾ ਕਿਹੜੀ ਹੈ?
ਇਹ ਬੱਸ ਸਟੈਂਡ ਦੇ ਉੱਪਰ ਬ੍ਰਿਜ ਹੈ, ਬ੍ਰਿਜ ਦੇ ਉੱਪਰ ਹੈ।
ਬ੍ਰਿਜ ਦੇ ਉੱਤੇ ਹੈ।
ਹਾਂਜੀ।
ਕੀ ਲੋਕਾਂ ਨੂੰ ਕਹੋਗੇ ਜਿਹੜੇ ਲੋਕੀ ਤੇਜ਼ ਚਲਾਉਂਦੇ ਨੇ ਮੋਟਰਸਾਈਕਲ ਵਗੈਰਾ ਗੱਡੀ?
ਨਹੀਂ, ਤੇਜ਼ ਨਹੀਂ ਚਲਾਉਣਾ ਚਾਹੀਦਾ, ਧੁੰਦ ਦੇ ਦਿਨ ਆ, ਬੜੇ ਆਰਾਮ ਨਾਲ ਚੱਲਣਾ ਚਾਹੀਦਾ, ਜ਼ਿੰਦਗੀ ਬਹੁਤ ਕੀਮਤੀ ਹੈ।
ਦੇਖਿਆ ਜਾਵੇ ਤੁਸੀਂ ਇਸ ਟਾਈਮ ਰਾਤ ਨੂੰ ਉੱਥੇ ਡਿਊਟੀ ਕਰ ਰਹੇ ਹੋ, ਲੋਕੀ ਕਹਿੰਦੇ ਵੀ ਪੁਲਿਸ ਵਾਲੇ ਬਾਹਰ ਨਹੀਂ ਨਿਕਲਦੇ, ਅਸੀਂ ਉੱਥੇ ਖੜ੍ਹੇ ਹੋ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਠੀਕ ਹੈ। ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ ਕਹਿੰਦਾ, ਸਾਰੇ ਇੱਕ ਦੂਸਰੇ ਨਾਲ ਅਸੀਂ ਮਿਲ ਕੇ ਚੱਲਦੇ ਹਾਂ, ਲੋਕ ਵੀ ਸਾਡੇ ਨਾਲ ਮਿਲ ਕੇ ਚੱਲਦੇ ਆ ਅਤੇ ਕੋਈ ਇੱਦਾਂ ਦੀ ਗੱਲ ਨਹੀਂ ਹੈ, ਕੋਈ ਨਹੀਂ।
ਪਰ ਕੋਈ ਜਾਨੀ ਵੱਡਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਨੁਕਸਾਨ ਇੰਨਾ ਨਹੀਂ ਹੋਇਆ ਜੀ।
ਪਰ ਇੱਕ ਨੇ ਲੱਗੀਆਂ ਸੱਟਾਂ?
ਹਾਂਜੀ, ਇਹ ਸੱਟਾਂ ਥੋੜ੍ਹੀਆਂ ਲੱਗੀਆਂ, ਬਚਾਅ ਹੋ ਗਿਆ।
ਹਾਂ। ਅੱਛਾ, ਇਹ ਪਤਾ ਲੱਗਿਆ ਕਿੱਥੋਂ ਦਾ ਰਹਿਣ ਵਾਲਾ ਸੀ ਸਰ ਉਹ?
ਅਤੇ ਨਹੀਂ, ਇਹ ਹਜੇ ਮੈਂ ਦੱਸਦੇ ਹਾਂ, ਡਿਊਟੀ ਅਫਸਰ ਗਿਆ ਹੋਇਆ, ਆਉਂਦਾ ਉਹ ਤੁਹਾਨੂੰ ਦੱਸਦਾ ਸਾਰੀ ਗੱਲ।
ਠੀਕ ਹੈ ਜੀ, ਧੰਨਵਾਦ। ਕੀ ਨਾਮ ਹੈ ਤੇਰਾ?
ਅਮਿਤ ਸਰ, ਅਮਿਤ।
ਅਮਿਤ, ਕੀ ਗੱਲ ਹੋਈ ਸੀ ਪੂਰੀ?
ਭਾਜੀ, ਇਹਨੇ ਡਰਿੰਕ ਕੀਤੀ ਹੋਈ ਸੀ ਡਰਾਈਵਰ ਨੇ, ਤੇ ਇਹ ਆਟੋ ਇਹਦਾ ਨਾ ਪੁਲ ਦੇ ਉੱਪਰ ਪਲਟ ਗਿਆ ਤੇ 1-1.5 ਘੰਟਾ ਇਹ ਉੱਥੇ ਤੜਪਦਾ ਰਿਹਾ ਤੇ ਇਹਨੂੰ ਕੋਈ ਨਹੀਂ ਹੱਥ ਕਿਸੇ ਨੇ ਨਹੀਂ ਪਾਇਆ।
ਹੂੰ ਹੂੰ ਹੂੰ
ਫਿਰ ਮੈਂ ਆਪਦੀ ਗੱਡੀ 'ਚ ਚੱਕਿਆ ਇਹਨੂੰ ਬੰਦੇ ਨੂੰ, ਮੈਂ ਹਸਪੀਟਲ ਲੈ ਕੇ ਗਿਆ ਤੇ ਉਹ ਕਹਿਣ ਲੱਗ ਗਏ ਵੀ ਤੁਸੀਂ ਜਾਣਾ ਨਹੀਂ ਹੈਗਾ, ਅਸੀਂ ਤੁਹਾਨੂੰ ਫੜਨਾ ਵਾ, ਕੇਸ ਹੋਣਾ ਵਾ। ਮੈਂ ਕਿਹਾ ਸਰ, ਮੈਂ ਇਨਸਾਨੀਅਤ ਦੇ ਨਾਂ ਤੇ ਇੱਕ ਉਹਨੂੰ ਛੱਡ ਕੇ ਆਇਆ, ਉੱਪਰੋਂ ਇਹ ਮੈਨੂੰ ਕਹੀ ਜਾਂਦੇ ਵੀ ਤੇਰੇ ਤੇ ਕੇਸ ਹੋਣਾ ਵਾ।
ਹੂੰ
ਬਈ ਮੈਂ ਕੀ ਗਲਤ ਕਰਦਾ ਸਰ, ਦੱਸੋ ਉਹਨੂੰ ਛੱਡ ਕੇ?
ਨਹੀਂ, ਕਹਿਣ ਦਾ ਮਤਲਬ ਉੱਥੇ ਪੁਲਿਸ ਬਾਅਦ ਚ ਪਹੁੰਚੀ ਸੀ?
ਹਾਂਜੀ, ਪੁਲਿਸ ਬਾਅਦ ਚ ਪਹੁੰਚੀ ਸੀ, ਉਹਨਾਂ ਨੇ ਮੈਨੂੰ ਫੜ ਲਿਆ ਸੀਗਾ ਪੁਲਿਸ ਵਾਲੇ।
ਅੱਛਾ, ਤੁਸੀਂ ਵੀ ਆਟੋ ਡਰਾਈਵਰ ਹੋ?
ਹਾਂਜੀ ਸਰ, ਮੈਂ ਵੀ ਡਰਾਈਵਰ ਹਾਂ, ਮੇਰਾ ਭਾਈ ਹੋਈ ਸੀ ਇੱਕ ਤਰ੍ਹਾਂ ਦਾ, ਤਾਂ ਮੈਂ ਹੈਲਪ ਕੀਤੀ ਹੈ ਸਰ। ਉਹ
ਅੱਛਾ, ਤੁਸੀਂ ਜਦੋਂ ਉਹਨੂੰ ਸਿਵਲ ਤੋਂ ਲੈ ਕੇ ਗਏ, ਉਹ ਸਿਵਲ ਹਸਪੀਟਲ ਐਡਮਿਟ ਕਰਾਇਆ? ਕਿਹੜੇ ਕਿਹੜੇ ਹਸਪੀਟਲ ਘੁਮਾਇਆ?
ਪਹਿਲਾਂ ESI ਗਏ ਸੀ ਸਰ, ਇਹਨਾਂ ਨੇ ਦੇ ਦਿੱਤਾ ਜਵਾਬ, ਇਹ ਕਹਿੰਦੇ ਅਸੀਂ ਨਹੀਂ ਰੱਖਣਾ ਇਹਨੂੰ, ਸਿਵਲ ਲੈ ਕੇ ਜਾਓ।
ਹਾਂਜੀ, ਹਾਂ,
ਫਿਰ ਅਸੀਂ ਸਿਵਲ ਲੈ ਕੇ ਗਏ, ਸਿਵਲ ਵਾਲਿਆਂ ਨੇ ਤਾਂ ਰੱਖ ਲਿਆ। ਫਿਰ ਉਹ ਕਹਿੰਦੇ ਜਦ ਤੱਕ ਇਹਦੇ ਘਰ ਦੇ ਨਹੀਂ ਆਉਣਗੇ, ਜਦ ਤੱਕ ਤੁਸੀਂ ਨਹੀਂ ਜਾਓਗੇ, ਜੇ ਇਹਦੇ ਘਰ ਦੇ ਨਾ ਆਏ ਫਿਰ ਤੁਹਾਡੇ ਤੇ ਪਰਚਾ ਪੈਣਾ ਵਾ।
ਅੱਛਾ, ਹੂੰ।
ਮੈਂ ਕਿਹਾ ਸਰ, ਮੇਰੇ ਤੇ ਕਾਹਦਾ ਪੈਣਾ, ਮੈਂ ਤਾਂ ਲੈ ਕੇ ਆਇਆ ਕਿ ਇਨਸਾਨੀਅਤ ਦੇ ਨਾਂ ਤੇ ਵੀ ਬੰਦਾ ਤੜਪ ਰਿਹਾ, ਮਰ ਰਿਹਾ ਵਾ, ਵੀ ਇਹਨੂੰ ਲੈ ਜਾਈਏ ਆਪਾਂ। ਤੇ ਮੈਂ ਹੁਣ ਇਹ 'ਚ ਕੋਈ ਗਲਤ ਕੰਮ ਤਾਂ ਕੀਤਾ ਨਹੀਂ ਮੇਰੇ ਵੀ।
ਕਹਿਣ ਦਾ ਮਤਲਬ ਲੋਕਾਂ ਨੂੰ ਭਲਾ ਨਹੀਂ ਕਰਨਾ ਚਾਹੀਦਾ।
ਹਾਂਜੀ, ਮੈਂ ਗਲਤੀ ਕਰਤੀ, ਇਹਨੂੰ ਲੈ ਗਿਆ ਸਰ ਉਹਨੂੰ।
ਅੱਛਾ, ਭਲੇ ਦੀ ਸਜ਼ਾ ਮਿਲ ਰਹੀ ਸੀ।
ਹਾਂਜੀ ਸਰ, ਉਹਨਾਂ ਨੇ ਮੈਨੂੰ ਅਰੈਸਟ ਕਰ ਲਿਆ, ਕਹਿੰਦੇ ਤੈਨੂੰ ਜਾਣ ਨਹੀਂ ਦੇਣਾ। ਮੈਂ ਕਿਹਾ ਵੀਰੇ, ਮੇਰੀ ਕੀ ਗਲਤੀ ਹੈ, ਮੈਂ ਤਾਂ ਸਿਰਫ ਇੱਕ ਆਪਣਾ ਕਰਤੱਵ ਨਿਭਾਇਆ।
ਹੂੰ ਹਾਂ।
ਕੋਈ ਜ਼ਖਮੀ ਇਹ ਕਿ ਕੋਈ ਵੀ ਹੋਊਗਾ ਰੋਡ ਤੇ ਵੀਰੇ, ਅਸੀਂ ਉਹਦੀ ਵੀ ਹੈਲਪ ਕਰਾਂਗੇ, ਇਹਦੇ 'ਚ ਕੀ ਹੈ ਵੀਰੇ ਯਾਰ।
ਅੱਛਾ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਤੁਸੀਂ?
ਮੈਂ ਸਰ ਦੁੱਗਰੀ ਫੇਸ 1 ਰਹਿਣ ਵਾਲਾ ਸਰ।
ਅੱਛਾ, ਦੁੱਗਰੀ ਫੇਸ 1 ਦਾ ਰਹਿਣ ਵਾਲਾ। ਇਹ ਕਿੰਨੇ ਵਜੇ ਹਾਦਸਾ ਹੋਇਆ ਸੀ?
ਹਾਂਜੀ ਭਾਜੀ। ਇਹ ਹੋਇਆ ਸਰ ਜੀ ਤਕਰੀਬਨ 10:30 ਕਿ 10, 10:30 ਵਜੇ ਦੇ ਵਿੱਚ ਹੋਇਆ।
ਸਰ? ਕਹਿੰਦੇ ਵੀ ਨਸ਼ੇ ਦਾ ਆਦੀ ਸੀ ਡਰਾਈਵਰ?
ਹਾਂਜੀ, ਡਰਿੰਕ ਕੀਤੀ ਹੋਈ ਸੀਗੀ ਤੇ ਮੈਡੀਕਲ ਗੋਲੀਆਂ ਵੀ ਉਹਦੀ ਜੇਬ ਚੋਂ ਨਿਕਲੀਆਂ ਤੇ ਦਾਰੂ ਜ਼ਿਆਦਾ ਪੀਤੀ ਹੋਈ ਸੀ, ਤਾਂ ਕਰਕੇ ਫੁੱਟਪਾਥ ਤੇ ਗੱਡੀ ਇਹਦੀ ਗਈ ਪਲਟ।
ਹਾਂ, ਹਾਂਜੀ, ਅੱਛਾ।
ਠੀਕ ਹੈ, ਇਹਦਾ ਸਿਰ ਸੁਰ ਫਟ ਗਿਆ, ਕੰਨ ਫਟ ਗਿਆ, ਟਾਂਕੇ ਲੱਗੇ ਇਹਦੇ, ਉਹ ਇੰਨਾ ਬਲੱਡ ਨਿਕਲ ਗਿਆ। ਉੱਥੇ ਕੋਈ ਨਹੀਂ ਰੁਕਿਆ ਸਰ, ਸਾਰਿਆਂ ਨੂੰ ਕਿਹਾ, ਕੋਈ ਨਹੀਂ ਖੜਿਆ, ਸਭ ਚਲੇ ਜਾ ਰਹੇ ਸੀਗੇ।
ਤੇ ਪੁਲਿਸ ਮੌਕੇ ਤੇ ਕਹਿ ਰਹੀ ਸੀ ਵੀ ਗੱਡੀ ਛੱਡ ਕੇ ਭੱਜ ਗਿਆ।
ਹਾਂਜੀ, ਪੁਲਿਸ ਮੌਕੇ ਤੇ ਕਹਿ ਰਹੀ ਸੀਗੀ ਤੇ ਜਦ ਮੈਂ ਲੈ ਕੇ ਗਿਆ, ਉਹਨਾਂ ਨੇ ਮੈਨੂੰ ਅਰੈਸਟ ਕਰ ਲਿਆ। ਉਹ ਕਹਿੰਦੇ ਤੁਸੀਂ ਤੁਹਾਡੇ ਤੇ ਪਰਚਾ ਹੋਣਾ ਵਾ। ਮੈਂ ਕਿਹਾ ਮੈਂ ਤਾਂ ਵੀਰੇ ਇੱਕ ਇਨਸਾਨੀਅਤ ਦੇ ਨਾਂ ਤੇ ਇੱਕ ਹੈਲਪ ਕੀਤੀ ਅਗਲੇ ਦੀ ਬ੍ਰਦਰ।
ਅੱਛਾ।
ਪਰ ਉੱਥੇ ਆ ਕੇ ਮਤਲਬ ਮੇਰਾ ਕਹਿਣ ਦਾ ਇਹ ਹੈ ਕਿ ਅੱਜ ਦੀ ਡੇਟ 'ਚ ਜੇ ਆਪਾਂ ਕਿਸੇ ਦਾ ਭਲਾ ਕਰੀਏ ਤਾਂ ਅਗਲੇ ਨੂੰ ਬੁਰਾ ਲੱਗਦਾ ਹੈ ਬ੍ਰਦਰ, ਇਹ ਆ ਸਾਰੀ ਗੱਲ। ਤੇ ਹੁਣ ਇੱਥੇ ਆਪਾਂ ਕੋਈ ਗਲਤ ਕੰਮ ਤਾਂ ਕੀਤਾ ਨਹੀਂ ਸਰ, ਮੈਂ ਤਾਂ ਇੱਕਦਮ ਜੋ ਸੀ ਆਪਣਾ ਨਿਭਾਤਾ ਸਰ। ਉੱਥੇ ਜਾ ਕੇ ਉਹਨਾਂ ਨੇ ਮੇਰੇ ਉਲਟੇ ਹੋ ਗਏ ਮੇਰੇ ਨਾਲ ਹੀ, ਅਗਲੇ ਕਹਿਣ ਲੱਗੇ ਵੀ ਤੂੰ ਇਹਦਾ ਫੋਨ ਕੱਢਿਆ ਇੱਦਾਂ ਉੱਦਾਂ। ਮੈਂ ਕਿਹਾ ਸੌਰੀ ਵੀਰੇ, ਗਲਤੀ ਹੋ ਗਈ ਜਿਹੜਾ ਮੈਂ ਇਹਨੂੰ ਲੈ ਆਇਆ ਇੱਥੇ ਯਾਰ। ਬਸ ਭਾਜੀ ਆਪਣਾ ਛੱਡ ਕੇ ਆ ਗਿਆ, ਉਹਦੇ ਘਰ ਦੇ ਆ ਗਏ ਸਰ, ਉਹਨਾਂ ਨੂੰ ਕਹਿ ਕੇ ਆਇਆ, ਮੈਂ ਕਿਹਾ ਜੀ ਹੁਣ ਤੁਸੀਂ ਸਾਂਭੋ, ਅਸੀਂ ਤਾਂ ਸਾਂਭਤਾ ਜਿੰਨਾ ਸਾਂਭਣਾ ਸੀ ਬਸ।
ਵੀ ਜਦੋਂ ਕਾਨੂੰਨ ਲਾਗੂ ਹੋ ਗਿਆ ਫੇਰ ਤਾਂ ਲੋਕ ਜਿੱਦਾਂ ਕਹਿ ਰਹੇ ਨੇ ਵੀ ਤੁਸੀਂ ਤੇ ਬਿਲ ਇੱਕ ਭਲਾ ਕੀਤਾ ਸੀ ਭੀੜ ਨੇ, ਭਲੇ ਦੀ ਏਡੀ ਵੱਡੀ ਸਜ਼ਾ ਮਿਲਣ ਲੱਗੀ ਸੀ ਤੈਨੂੰ।
ਹਾਂਜੀ ਸਰ, ਦੇਖ ਲਓ ਤੁਹਾਡੇ ਸਾਹਮਣੇ ਆ ਜੋ ਵੀ ਆ, ਸਾਰੇ ਖੜੇ ਹੋਏ ਸੀਗੇ। ਬਈ ਮੇਰੇ ਦਿਲ 'ਚ ਇੱਕ ਰਹਿਮ ਆ ਗਿਆ, ਮੈਂ ਕਿਹਾ ਬੰਦਾ ਇਹਦਾ ਬਲੱਡ ਨਿਕਲ ਰਿਹਾ ਬੰਦੇ ਦਾ, ਮੈਂ ਕਿਹਾ ਵਿਚਾਰਾ ਮਰ ਮੁਰ ਨਾ ਜਾਵੇ, ਜ਼ਿੰਦਗੀ ਤੇ ਮੌਤ 'ਚ ਖੇਡ ਰਿਹਾ ਉਹ।
ਠੀਕ ਹੈ।
ਮੈਂ ਸਰ ਚੱਕਿਆ ਉਹਨੂੰ ਵੀ ਮੈਂ ਉਹਨੂੰ ਹਸਪੀਟਲ ਤਾਂ ਲੈ ਕੇ ਗਿਆ ਵੀ ਲਾਈਫ ਇਹਦੀ ਬਚ ਜਾਵੇ। ਠੀਕ ਹੈ ਕਿ ਨਹੀਂ?
ਓਕੇ, ਸਿਵਲ ਹਸਪੀਟਲ ਲੁਧਿਆਣਾ।
ਹਾਂਜੀ, CMC civil ਲੈ ਕੇ ਗਿਆ ਉਹਨੂੰ ਮੈਂ, ਤੇ ਉੱਥੇ ਜਾ ਕੇ ਲੋਕੀ ਮੈਨੂੰ ਹੀ ਉਲਟਾ ਕਹਿਣ ਲੱਗੇ ਵੀ ਤੁਸੀਂ ਕਿਉਂ ਲੈ ਕੇ ਆਏ, ਵੀ ਤੁਹਾਡੇ ਤੇ ਪਰਚਾ ਹੋਣਾ, ਵੀ ਤੁਹਾਡਾ ਕੀ ਲੱਗਦਾ।
ਹਾਂ।
ਮੈਂ ਕਿਹਾ ਮੇਰਾ ਕੁਝ ਵੀ ਨਹੀਂ ਲੱਗਦਾ।
ਤੇ ਕਹਿਣ ਦਾ ਮਤਲਬ ਲੋਕਾਂ ਨੂੰ ਐਦਾਂ ਨਹੀਂ ਲੈ ਕੇ ਜਾਣਾ ਚਾਹੀਦਾ।
ਹਾਂ, ਮਤਲਬ ਮੇਰਾ ਕਹਿਣ ਦਾ ਮਤਲਬ ਹੈ ਵੀਰੇ, ਅੱਜ ਦੇ ਡੇਟ 'ਚ ਨਾ ਆਪਾਂ ਜੇ ਕਿਸੇ ਦਾ ਭਲਾ ਕਰੀਏ ਨਾ ਤਾਂ ਅਗਲਾ ਬੁਰਾ ਹੀ ਸਮਝਦਾ ਵੀਰੇ। ਇਸ ਕਰਕੇ ਆਪਾਂ ਹੁਣ ਅੱਜ ਤੋਂ ਬਾਅਦ ਨਹੀਂ ਕਿਸੇ ਦਾ।
ਅੱਜ ਤੋਂ ਬਾਅਦ ਸੇਵਾ ਨਹੀਂ ਕਰੇਗਾ।
ਨਹੀਂ ਨਹੀਂ ਸਰ, ਨਹੀਂ ਨਹੀਂ, ਇਸ ਪਹਿਲੀ ਸੇਵਾ 'ਚ ਹੀ ਸਾਨੂੰ ਫਲ ਮਿਲ ਗਿਆ ਤੇ ਹੁਣ ਅਸੀਂ ਸੇਵਾ ਕੀ ਕਰਨੀ।
ਓਕੇ।